ਪਰ ਐਂ ਆ ਵੀ ਕ੍ਰਿਕਟ ਨੂੰ ਇੰਨਾ ਕਰਨਾ ਚਾਹੀਦਾ, ਜਿਵੇਂ ਹੁਣ ਟੂਰਨਾਮੈਂਟ ਤੇ ਬੰਦਾ ਜਾਂਦਾ, ਹੁਣ ਮੈਂ ਵੀ ਬਹੁਤ ਦੂਰ ਤੱਕ ਮੰਨ ਲਾ ਡੇਢ ਡੇਢ ਸੌ ਕਿਲੋਮੀਟਰ ਗਿਆ ਉੱਥੇ। ਹੁਣ ਇੱਕ ਚੀਜ਼ ਆਪਾਂ ਉਹਦੇ ਪਹਿਲਾ ਮੈਚ ਖੇਡੀ ਜਾਂਦੇ ਆ, ਨੌ ਵਜੇ ਪਹੁੰਚ ਗਏ, ਸੱਤ ਵਜੇ ਚੱਲ ਗਏ, ਇੱਕ ਟੀਮ ਆਊਗੀ ਇੱਕ ਵਜੇ, ਲਾਸਟ ਮੈਚ ਹੁੰਦਾ ਉਹਨਾਂ ਦਾ।
ਲਾਸਟ ਮੈਚ
ਕਿਰਾਇਆ ਹੁੰਦਾ ਕਹਿ ਕੇ ਕਮੇਟੀ ਨੂੰ ਵੀ ਲਾਸਟ ਮੈਚ ਕਰ ਦਿਓ ਵੀ ਆਪਣੀ ਯਾਰੀ ਦੋਸਤੀ ਆ।
ਚੰਗੇ ਪਲੇਅਰਾਂ ਦਾ ਖਾਸ ਕਰਕੇ ਹਰੇਕ ਥਾਂ ਹੀ ਹੁੰਦਾ।
ਚੰਗੇ ਪਲੇਅਰਾਂ ਦਾ।
ਲਾਸਟ ਮੈਚ ਹੋ ਗਿਆ, ਉਦੋਂ ਬਾਅਦ ਉਹ ਬੰਦਿਆਂ ਦਾ ਪੂਲ ਕਲੀਅਰ ਹੋਣਾ ਪਹਿਲਾਂ, ਉਹ ਤਾਂ ਹੋ ਗਿਆ ਮੰਨ ਲਾ ਤੂੰ ਰਿਸ਼ਤੇਦਾਰੀ ਵਾਲਾ ਕੰਮ।
ਹੂੰ ਪਹਿਲਾ ਚਾਰ ਵਜੇ ਨੂੰ ਘਰੇ।
ਹੁਣ ਇੱਕ ਮੇਰੇ ਵਰਗਾ ਉਹਦੇ ਬੈਠਾ ਸਵੇਰ ਦਾ ਕੱਲਾ ਚਾਹ ਪੀ ਕੇ ਬੰਦਾ ਤੁਰਦਾ ਤੇ ਕਹਿਣਗੇ ਪੂਲ ਕਲੀਅਰ ਵੀ ਲਾਸਟ ਆ ਸੱਤ ਵਜੇ ਯਾਰ। ਕਿਉਂ ਯਾਰ, ਅਸੀਂ ਬੰਦੇ ਨਹੀਂ ਬਈ ਯਾਰ, ਗੱਲ ਇਹ ਬਣਦੀ ਹੈ ਨਾ।
ਤੁਹਾਡਾ ਮੰਨਣਾ ਇਹ ਆ ਵੀ ਇਹ ਰੂਲ ਜਿਹੜਾ ਕਾਸਕੋ ਦੇ ਵਿੱਚ ਉਹ ਚੇਂਜ ਹੋਣਾ ਚਾਹੀਦਾ।
ਇਹ ਬਈ ਇਹ ਸਾਰੇ ਗਾਈ ਛਿੱਟਾ ਚੱਲਦਾ ਗਾ, ਇਹ ਕੰਮ ਹੀ ਇਹੋ ਜਿਹਾ ਚੱਲੀ ਜਾਂਦਾ, ਸਾਰੀ ਸੈਟਿੰਗ ਆ ਯਾਰ ਏ ਟੂ ਜ਼ੈਡ। ਆਪਾਂ ਮੂੰਹ ਹਿਲਾਉਣ ਨੂੰ ਐਵੇਂ ਕੀ ਫਾਇਦਾ, ਆਪਾਂ ਕਹਿਣਾ ਕੀ ਲੈਣਾ ਯਾਰ, ਇਹ ਕੰਮ ਹੀ ਇਹੋ ਜਿਹੇ ਚੱਲੀ ਜਾਂਦੇ ਆ। ਜਿਹਦਾ ਲੋਟ ਆ ਉਹ ਚਲਾਈ ਜਾਂਦਾ ਬਾਈ, ਦੂਜੇ ਬੰਦੇ ਇੱਕ ਦੂਜੇ ਨੂੰ ਤੁਹਾਡੇ ਬੁਲਾਰੇ ਇੱਕ ਦੂਜੇ ਨੂੰ ਮਾਰੀ ਜਾਂਦੇ ਆ, ਪਲੇਅਰ ਇੱਕ ਦੂਜੇ ਨੂੰ ਮਾਰੀ ਜਾਂਦੇ, ਸੈਟਿੰਗਾਂ ਸਾਰੀਆਂ ਯਾਰ।
ਹਰ ਕੰਮ ਦੇ ਵਿੱਚ ਲੱਤਾਂ ਖਿੱਚਦੇ ਆ ਲੋਕ।
ਸੈਟਿੰਗ ਪੈਂਦੀ ਆ ਬਾਈ ਹਰੇਕ ਕੰਮ 'ਚ, ਸੈਟਿੰਗ ਬਿਨਾਂ ਕੁਛ ਨਹੀਂ। ਪਲੇਅਰ ਵੀ ਉਹ ਕਹੂਗਾ ਮੈਂ ਉਹ ਲੈ ਕੇ ਆਉਂਗਾ, ਉਹਦੇ ਨਾਲ ਆਪਣੀ ਰਚਕ ਨਹੀਂ ਬਹਿਣੀ। ਇੱਕ ਦੂਜੇ ਦਾ ਫਲੋ ਬਣਿਆ ਵਾ ਇੱਕ ਦੂਜੇ ਬੰਦਿਆਂ ਨਾਲ ਬਸ।
ਹਾਂ।